ਐਮਐਲਏ ਗੈਰੀ ਵੜਿੰਗ ਮੁਰਦਾਬਾਦ, ਮਨੀ ਵੜਿੰਗ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਇਨਕਲਾਬ ਜਿੰਦਾਬਾਦ। जो हमसे टकराएगा ਚੂਰ ਚੂਰ ਹੋ ਜਾਏਗਾ, जो हमसे टकराएगा ਚੂਰ ਚੂਰ ਹੋ ਜਾਏਗਾ। ਐਮਐਲਏ ਗੈਰੀ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨੀ ਵੜਿੰਗ ਮੁਰਦਾਬਾਦ, ਮੁਰਦਾਬਾਦ।
ਵਕੀਲ ਸਾਹਿਬ, ਅੱਜ ਕੀ ਕਾਰਨ ਸੀ ਕਿ ਜਿਹੜਾ ਅੱਜ ਤੋਂ ਦੁਬਾਰਾ ਤੋਂ ਤੁਹਾਨੂੰ ਜਿਹੜਾ ਹੈਗਾ ਪ੍ਰੋਟੈਸਟ ਕਰਨਾ ਪੈ ਰਿਹਾ? ਪਿਛਲੇ ਲੰਮੇ ਸਮੇਂ ਤੋਂ ਵੀ ਪ੍ਰੋਟੈਸਟ ਕਰ ਰਹੇ ਹੋ ਤੇ ਅੱਜ ਕੀ ਪ੍ਰੋਗਰਾਮ ਲਿਖਿਆ ਗਿਆ ਸੀ?
ਪਿਛਲੇ ਲੰਬੇ ਸਮੇਂ ਤੋਂ ਪੁਲਿਸ ਪ੍ਰਸ਼ਾਸਨ ਦੇ, ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਖਿਲਾਫ ਵਕੀਲ ਐਕਸ਼ਨ ਕਰ ਰਹੇ ਸੀ, ਕਿਉਂਕਿ ਜੋ ਜ਼ਿਆਦਤੀ ਅਮਲੋਹ ਮਿਊਨਿਸਪਲ ਕੌਂਸਲ ਦੀ ਇਲੈਕਸ਼ਨ ਦੇ ਵਿੱਚ ਸਾਡੇ ਵਕੀਲ ਸਾਹਿਬ ਦੇ ਨਾਲ ਉੱਥੋਂ ਦੇ ਐਮਐਲਏ ਦੇ ਭਰਾ ਨੇ ਬੇਹੱਦ ਗੁੰਡਾਗਰਦੀ ਦਾ ਸਬੂਤ ਦਿੰਦੇ ਹੋਏ ਕੀਤੀ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ, ਉਹਦੇ ਖਿਲਾਫ ਅੱਜ ਸਾਰੇ ਪੰਜਾਬ ਦੇ ਵਕੀਲ ਹੜਤਾਲ ਦੇ ਉੱਤੇ ਨੇ। ਵੈਸੇ ਤਾਂ ਜਦੋਂ ਦੀ ਇਹ ਸਰਕਾਰ ਬਣੀ ਹੈ, ਲਾਅ ਐਂਡ ਆਰਡਰ ਸਭ ਤੋਂ ਵੱਧ ਇੱਥੇ ਦਾ ਸ਼ਿਕਾਰ ਹੋਇਆ ਔਰ ਖਾਸ ਤੌਰ ਤੇ ਕੋਈ ਵੀ ਚੋਣਾਂ ਹੋਣ, ਭਾਵੇਂ ਹਾਰ ਨੂੰ ਦੇਖਦੇ ਹੋਏ VOTING ਮਸ਼ੀਨਾਂ ਤੋੜਨ ਦੀਆਂ ਕਾਰਵਾਈਆਂ ਹੋਣ ਜਾਂ ਵਿਰੋਧੀਆਂ ਨੂੰ ਧੱਕੇ ਨਾਲ ਕਾਗਜ਼ ਦਾਖਲ ਨਾ ਕਰਨ ਦੇਣ ਦੀ ਕਵਾਇਦ ਹੋਵੇ ਜਾਂ ਗੁੰਡਾਗਰਦੀ ਕਰਕੇ ਜਾਅਲੀ ਵੋਟਾਂ ਪਾਉਣ ਦੀ, ਔਰ ਜੇ ਕੋਈ ਰੋਕਦਾ ਤਾਂ ਉਹਦੇ ਖਿਲਾਫ ਜ਼ਿਆਦਤੀ ਕਰਨ ਦੀਆਂ ਕਾਰਵਾਈਆਂ ਇਸ ਪੰਜਾਬ ਸਰਕਾਰ ਦੀ ਆਦਤ ਬਣ ਗਈ ਹੈ। ਪਰ ਇਸ ਦਾ ਪਹਿਲੀ ਵਾਰ ਮੈਂ ਸਮਝਦਾ ਕਿ ਬਹੁਤ ਪੰਗਾ ਵਕੀਲਾਂ ਦੇ ਨਾਲ ਪਿਆ ਔਰ ਅਸੀਂ ਇਸ ਐਜੀਟੇਸ਼ਨ ਨੂੰ ਇੱਕ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਵਾਂਗੇ। ਅੱਜ ਇਸ ਪ੍ਰੋਟੈਸਟ ਦੇ ਵਿੱਚ ਸਾਰੇ ਪੰਜਾਬ ਦੇ ਵਕੀਲ ਹੜਤਾਲ ਕਰ ਰਹੇ ਹੈ ਔਰ ਜੇਕਰ ਫਤਿਹਗੜ੍ਹ ਸਾਹਿਬ ਦੀ ਪੁਲਿਸ ਪ੍ਰਸ਼ਾਸਨ ਨੇ ਜੋ ਯੋਗ ਧਾਰਾਵਾਂ ਬਣਦੀਆਂ ਨੇ, ਉਹਨਾਂ ਦੇ ਖਿਲਾਫ ਜੋ ਵੀ ਮੁਲਜ਼ਮ ਨੇ, ਖਾਸ ਤੌਰ ਤੇ ਐਮਐਲਏ ਹੈਰੀ ਵੜਿੰਗ ਦਾ ਗੈਰੀ ਵੜਿੰਗ ਦਾ ਬ੍ਰਦਰ ਮਨੀ ਵੜਿੰਗ ਜੋ ਹੈ ਔਰ ਉਹਦੇ ਜੋ ਗੁੰਡੇ ਸਾਥੀ ਨੇ, ਜਿਹੜੇ ਕਈ ਪਹਿਚਾਣੇ ਵੀ ਗਏ ਨੇ, ਐਸਐਸਪੀ ਸਾਹਿਬ ਦੀ ਨੌਲੇਜ 'ਚ ਪਰਸਨਲੀ ਜਾ ਕੇ ਲਿਆਂਦਾ ਗਿਆ, ਅਗਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤਾਂ ਇਸ ਐਜੀਟੇਸ਼ਨ ਨੂੰ ਹੋਰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਔਰ ਅੱਜ ਅਸੀਂ ਸਿਰਫ ਇੱਕ ਪੁਰਅਮਨ ਢੰਗ ਦੇ ਨਾਲ ਇੱਕ ਸਿੰਬਲ ਦੇ ਵਜੋਂ ਉਹਨਾਂ ਦਾ ਪੁਤਲਾ ਫੂਕਿਆ। ਹੋ ਸਕਦਾ ਕੱਲ੍ਹ ਨੂੰ ਐਡਵੋਕੇਟਸ ਨੂੰ ਸਾਰੇ ਪੰਜਾਬ ਦੇ ਵਿੱਚ ਜਿਹੜੇ ਨੈਸ਼ਨਲ ਜਾਂ ਸਟੇਟ ਹਾਈਵੇਜ਼ ਨੇ, ਉਹ ਵੀ ਬੰਦ ਕਰਨੇ ਪੈਣ। ਸਾਡੀ ਪੁਲਿਸ ਪ੍ਰਸ਼ਾਸਨ ਤੋਂ, ਖਾਸ ਤੌਰ ਤੇ ਅਮਲੋਹ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪ੍ਰਸ਼ਾਸਨ ਤੋਂ ਔਰ ਉੱਥੋਂ ਦੇ ਐਸਐਸਪੀ ਸਾਹਿਬ ਤੋਂ ਮੰਗ ਹੈ ਕਿ ਫੌਰੀ ਤੋਂ ਫੌਰੀ ਇਨਸਾਫ ਦਿਵਾਇਆ ਜਾਵੇ ਔਰ ਜੋ ਅਸਲ ਦੋਸ਼ੀ ਨੇ, ਉਹਦੇ 'ਚ ਭਾਵੇਂ ਕੋਈ ਜਿੰਨਾ ਮਰਜ਼ੀ ਵੱਡਾ ਹੋਵੇ, ਸਰਕਾਰ ਦੀ ਸ਼ਹਿ ਤੇ ਗੁੰਡਾਗਰਦੀ ਕਰਨ ਵਾਲੇ ਭਾਵੇਂ ਐਮਐਲਏ ਦੇ ਬ੍ਰਦਰ ਹੋਣ ਜਾਂ ਉਹਨਾਂ ਦੇ ਸਾਥੀ ਹੋਣ, ਜੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀਆਂ ਧਾਰਾਵਾਂ ਦੇ ਅਗੇਂਸਟ ਨਾ ਕੀਤੀ ਗਈ, ਤਾਂ ਲਾਜ਼ਮੀ ਤੌਰ ਤੇ ਅਸੀਂ ਇਸ ਐਜੀਟੇਸ਼ਨ ਨੂੰ ਪੰਜਾਬ ਦੇ ਭਰ ਵਿੱਚ ਵਧਾਵਾਂਗੇ ਔਰ ਇਹਦੀ ਰੂਪਰੇਖਾ ਵੀ ਜਿਹੜੀ ਹੈ ਉਹ ਪੰਜਾਬ ਦੇ ਐਡਵੋਕੇਟ ਬੈਠ ਕੇ ਤੈਅ ਕਰਨਗੇ।
ਤੇ ਸਰ, ਕੀ ਅਹ, ਦਬਾਅ ਹੈਗਾ ਜਿਸ ਦੇ ਚਲਦੇ ਅਜੇ ਤੱਕ ਜਿਹੜੀ ਹੈਗੀ ਐਫ ਆਈ ਆਰ ਵਗੈਰਾ ਲਾਂਚ ਨਹੀਂ ਹੋਈ?
ਦੇਖੋ, ਇਹ ਹਮੇਸ਼ਾ ਹੀ ਆਇਆ ਕਿ ਜਿਹੜੀਆਂ ਸਰਕਾਰਾਂ ਨੇ ਉਹ ਆਪਣੇ ਬੰਦਿਆਂ ਨੂੰ ਬਚਾਉਣ ਵਾਸਤੇ ਜਾਂ ਆਪਣੇ ਗੁੰਡਿਆਂ ਨੂੰ ਬਚਾਉਣ ਵਾਸਤੇ ਸਿਆਸੀ ਦਬਾਅ ਪਾਉਂਦੀਆਂ ਰਹੀਆਂ ਨੇ, ਪਰ ਜਿੰਨਾ ਮਾੜਾ ਹਾਲ ਲਾਅ ਐਂਡ ਆਰਡਰ ਦਾ ਮੌਜੂਦਾ ਸਰਕਾਰ 'ਚ ਹੋਇਆ, ਸ਼ਾਇਦ ਇਸ ਤੋਂ ਪਹਿਲਾਂ ਕਦੇ ਨਹੀਂ ਦੇਖਣ ਦਾ ਪਿਆ। ਅਗਰ ਜੋ ਸਾਰੇ ਪੰਜਾਬ ਦੇ ਐਡਵੋਕੇਟਸ ਹੜਤਾਲ ਤੇ ਨੇ, ਜੇ ਇਸ ਦੇ ਬਾਵਜੂਦ ਪੁਲਿਸ ਨਾ ਸੁੱਤੀ ਉੱਠੀ ਔਰ ਉਹਨਾਂ ਨੇ ਆਪਣੀ ਇਸ ਜਿਹੜੀ ਢਿੱਲ ਮੁੱਢ ਦੀ ਕਾਰਵਾਈ ਹੈ ਉਹਨੂੰ ਜਾਰੀ ਰੱਖ ਕੇ ਦੋਸ਼ੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਨਾ ਕੀਤੀ, ਤਾਂ ਅਸੀਂ ਬੈਠ ਕੇ ਡਿਸਾਈਡ ਕਰਾਂਗੇ ਕਿ ਇਸ ਐਜੀਟੇਸ਼ਨ ਨੂੰ ਕੀ ਰੂਪ ਦੇਣਾ।
ਸਰ, ਅੱਜ ਜਿਹੜਾ ਹੈਗਾ ਪੁਤਲਾ ਫੂਕਿਆ ਗਿਆ ਹੈ, ਤੁਹਾਡਾ ਵੀ ਕਾਫੀ ਲੰਮਾ ਐਕਸਪੀਰੀਅੰਸ ਰਿਹਾ ਹੈ, ਕਦੀ ਦੇਖਿਆ ਕਿ ਭਾਰਤ ਦੇ ਵਿੱਚ ਇਸ ਤਰ੍ਹਾਂ ਵਕੀਲਾਂ ਨੂੰ ਇੰਨਾ ਲੰਮਾ ਪ੍ਰੋਟੈਸਟ ਕਰਨਾ ਪਿਆ ਹੋਵੇ ਆਪਣੀ ਮੰਗਾਂ ਦੇ ਲਈ?
ਦੇਖੋ ਜੀ, ਬਤੌਰ ਵਕੀਲ ਮੇਰੀ ਵੀ ਵੀਹ ਸਾਲ ਦੀ ਪ੍ਰੈਕਟਿਸ ਹੋ ਚੱਲੀ ਹੈ ਜੀ, ਔਰ ਸਾਨੂੰ ਫਸਟ ਟਾਈਮ ਹੋਇਆ ਵੀ ਐਸੀ ਐਜੀਟੇਸ਼ਨ ਸਾਨੂੰ ਕਰਨੀ ਪੈ ਰਹੀ ਹੈ। ਹਾਲੇ ਤੱਕ ਸਾਨੂੰ ਬਾਈ ਜਾਂ ਤੇਈ ਤਰੀਕ ਤੋਂ ਅਸੀਂ ਲਗਾਤਾਰ ਪ੍ਰੋਟੈਸਟ ਕਰਦੇ ਆ ਰਹੇ ਹਾਂ। ਪਹਿਲਾਂ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਨੌ ਤਰੀਕ ਨੂੰ ਵੀ ਤੁਹਾਨੂੰ ਅਸੀਂ ਇੱਕ ਦੋ ਦਿਨ 'ਚ ਐਕਸ਼ਨ ਕਰਕੇ ਦੇਵਾਂਗੇ, ਪਰ ਹਾਲੇ ਤੱਕ ਵੀ ਕੋਈ ਐਕਸ਼ਨ ਹਾਲੇ ਤੱਕ ਉਹਨਾਂ ਨੇ ਕਲਪ੍ਰਿਟਸ ਦੇ ਖਿਲਾਫ ਨਹੀਂ ਹੋਇਆ। ਐਡਾ ਕੀ ਦਬਾਅ ਉਹਨਾਂ ਤੇ ਪੈ ਗਿਆ ਹੈ ਕਿ ਸਰਕਾਰ ਦਾ ਜਾਂ ਪੋਲੀਟੀਕਲੀ ਐਸੇ ਕੀ ਕਿਹੜੇ ਦਬਾਅ 'ਚ ਨੇ ਕਿ ਉਹਨਾਂ ਨੂੰ ਸਭ ਕੁਝ ਉਹਨਾਂ ਦੇ ਮੂਹਰੇ ਅੰਨੇ ਹੋ ਗਏ ਨੇ ਜੀ, ਉਹ ਕੁਝ ਨਹੀਂ ਦਿਖ ਰਿਹਾ ਉਹਨਾਂ ਨੂੰ।
ਤੇ ਜੇ ਪੰਜਾਬ ਸਰਕਾਰ ਜਾਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਨਹੀਂ ਤੁਹਾਡੀ ਗੱਲ ਸੁਣਦਾ, ਤਾਂ ਇਸ ਤੋਂ ਬਾਅਦ ਤੁਹਾਡਾ ਅੱਗੇ ਕੀ ਰਣਨੀਤੀ ਹੋਊਗੀ? ਹਾਈ ਕੋਰਟ ਦਾ ਰੁਖ ਕਰੋਗੇ ਜਾਂ ਇਸ ਤੋਂ ਇਲਾਵਾ ਜਿਵੇਂ ਹੋਰ ਆਪਸ਼ਨ ਨੇ, ਗ੍ਰਹਿ ਮੰਤਰੀ ਹੋ ਗਿਆ, ਉੱਥੇ ਤੱਕ ਪਹੁੰਚ ਕਰੋਗੇ ਤੁਸੀਂ?
ਬਿਲਕੁਲ ਜੀ, ਬਿਲਕੁਲ ਅਸੀਂ ਕਰਾਂਗੇ ਜੀ। ਤੇ ਸੈਕੰਡਲੀ ਅੱਜ ਸਾਡੀ ਸਟੇਟ ਲੈਵਲ ਦੀ ਕਾਲ ਹੈ, ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀ, ਬਸ ਸਟੇਟ ਲੈਵਲ ਦੀ ਕਾਲ ਬੜਾ ਵਧੀਆ ਹੁੰਗਾਰਾ ਮਿਲ ਰਿਹਾ। ਮੇਰੇ ਸਭ ਦਾ ਮੈਂ ਧੰਨਵਾਦ ਕਰਦਾ ਆਪਣੇ ਵਕੀਲ ਭਾਈਚਾਰੇ ਦਾ ਵੀ ਸਾਡੇ ਨਾਲ ਅੱਜ ਕੰਧੇ ਨਾਲ ਕੰਧਾ ਲਾ ਕੇ ਖੜਾ। ਇਸ ਗੱਲ ਤੇ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਧੰਨਵਾਦ ਕਰਦਾ ਇਸ ਗੱਲ ਦਾ। ਤੇ ਇਹ ਪ੍ਰੋਟੈਸਟ ਜਾਰੀ ਰਹੂਗਾ ਜਦ ਤੱਕ ਜਦ ਤੱਕ ਕੋਈ ਲੌਜੀਕਲ ਐਂਡ ਤੇ ਇਹ ਨਹੀਂ ਪਹੁੰਚਦੇ, ਜਦ ਤੱਕ ਐਫ ਆਈ ਆਰ ਨਹੀਂ ਕਰਦੇ। Thank you.
ਪ੍ਰਧਾਨ ਜੀ, ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਕੀ ਕਹਿਣਾ ਜੀ ਇਹਦੇ ਬਾਰੇ?
ਦੇਖੋ, ਇਹ ਪ੍ਰੋਟੈਸਟ ਜੀ ਜਿਹੜਾ ਹਸਨ ਸਿੰਘ ਐਡਵੋਕੇਟ ਦੇ ਉੱਪਰ ਹਮਲਾ ਹੋਇਆ ਸੀ, ਇੱਕ ਸਿਆਸੀ ਵਿਅਕਤੀ ਵੱਲੋਂ ਕੀਤਾ ਗਿਆ ਸੀ, ਉਹਦੇ ਸਬੰਧ ਦੇ ਵਿੱਚ ਜਦੋਂ ਐਫ ਆਈ ਆਰ ਦਰਜ ਨਹੀਂ ਹੋਈ, ਦੋਸ਼ੀ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਗਈ, ਉਸ ਕਰਕੇ ਇੰਨਾ ਲੰਬੇ ਸਮੇਂ ਤੋਂ ਸਾਨੂੰ ਇਹ ਪ੍ਰੋਟੈਸਟ ਕਰਨਾ ਪੈ ਰਿਹਾ। ਉਹਦੇ ਸਬੰਧ ਦੇ ਵਿੱਚ ਸੀਗਾ ਅੱਜ ਦਾ ਇਹ ਸਾਰਾ। ਤੇ ਜੇ ਨਹੀਂ ਇਨਸਾਫ ਮਿਲੂਗਾ ਹਸਨ ਸਿੰਘ ਨੂੰ ਤਾਂ ਇਹ ਪ੍ਰੋਟੈਸਟ ਵੀ ਜਾਰੀ ਰਹੂਗਾ ਤੇ ਹੋ ਸਕਦਾ ਸਾਨੂੰ ਜਿਹੜਾ ਨੈਸ਼ਨਲ ਹਾਈਵੇ ਆ ਉਹ ਵੀ ਜਾਮ ਕਰਨਾ ਪਵੇ।
ਇਹਦੇ ਵਿੱਚ ਜ਼ਿੰਮੇਵਾਰ ਕੌਣ ਆ ਜੀ?
ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੈ ਜੀ, ਜਾਂ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੀ ਪੁਲਿਸ ਹੈ, ਜਿਹੜੀ ਕਿ ਸਿਆਸੀ ਪ੍ਰਭਾਵ ਦੇ ਹੇਠ, ਇੰਨੀ ਸਿਆਸੀ ਪ੍ਰਭਾਵ ਅੱਗੇ ਸੁਣਦੇ ਹੁੰਦੇ ਸੀ ਵੀ ਪੀਪੀਐਸ ਅਫਸਰ ਸਿਆਸੀ ਪ੍ਰਭਾਵ ਹੇਠ ਆ ਜਾਂਦੇ ਨੇ, ਆਈਪੀਐਸ ਨਹੀਂ ਆਉਂਦੇ, ਪਰ ਇੱਥੇ ਤਾਂ ਆਈਪੀਐਸ ਅਫਸਰਾਂ ਦਾ ਸਿਪਾਹੀਆਂ ਨਾਲੋਂ ਮਾੜਾ ਹਾਲ ਹੋਇਆ ਪਿਆ ਵਿਚਾਰਿਆਂ ਦਾ। ਤਰਸ ਆ ਰਿਹਾ ਉਹਨਾਂ ਤੇ ਵੀ, ਵੀ ਇੰਨਾ ਉਹਨਾਂ ਦਾ ਸਿਆਸੀ ਦਬਾਅ ਹੇਠ ਦਬੇ ਹੋਏ ਆ ਉਹ।
ਅੱਜ ਦਾ ਪ੍ਰੋਟੈਕਟ ਪ੍ਰੋਟੈਸਟ ਸੀਗਾ ਸਰ, ਕੀ ਕਹਿਣਾ ਚਾਹੋਗੇ ਉਹਦੇ ਤੇ?
ਇਹ ਪ੍ਰੋਟੈਸਟ ਤਾਂ ਕਰਨਾ ਪੈ ਰਿਹਾ ਜੀ ਸਾਨੂੰ ਵੀ ਫਤਿਹਗੜ੍ਹ ਸਾਹਿਬ ਦੀ ਡਿਸਟ੍ਰਿਕਟ ਦੀ ਜਿਹੜੀ ਪੁਲਿਸ ਹੈ, ਉਹ ਸਿਆਸੀ ਦਬਾਅ ਦੇ ਹੇਠ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰ ਨਹੀਂ ਰਹੀ। ਪਹਿਲੀ ਵਾਰ ਦੇਖਿਆ ਨਹੀਂ, ਅੱਗੇ ਸੁਣਦੇ ਹੁੰਦੇ ਸੀ ਵੀ ਜਿਹੜੇ ਪੀਪੀਐਸ ਅਫਸਰ ਨੇ ਉਹ ਸਿਆਸੀ ਦਬਾਅ ਹੇਠ ਆ ਜਾਂਦੇ ਨੇ, ਪਰ ਹੁਣ ਤਾਂ ਆਈਪੀਐਸ ਅਫਸਰਾਂ ਦਾ ਹਾਲ ਜਿਹੜਾ ਸਿਪਾਹੀਆਂ ਹੌਲਦਾਰਾਂ ਤੋਂ ਭੈੜਾ ਹੋਇਆ ਪਿਆ। ਇੰਨੇ ਸਿਆਸੀ ਦਬਾਅ ਦੇ ਤਹਿਤ ਨੇ ਉਹ ਵੀ ਉਹਨਾਂ ਨੂੰ ਪਤਾ ਸਭ ਨੂੰ ਹੈ ਵੀ ਇਹ ਝਗੜੇ 'ਚ ਕੀ ਹੋਇਆ, ਪਰ ਫੇਰ ਵੀ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ, ਸਿਰਫ ਇਸ ਕਰਕੇ ਵੀ ਉਹ ਇੱਕ ਐਮਐਲਏ ਦਾ ਭਰਾ ਹੈ। ਕਾਨੂੰਨ ਤੋਂ ਉੱਤੇ ਦੇਖੋ ਕੋਈ ਵੱਡਾ ਨਹੀਂ ਹੁੰਦਾ, ਕਾਨੂੰਨ ਸਭ ਤੋਂ ਉੱਪਰ ਆ। ਕਾਨੂੰਨ ਦੇ ਮੁਤਾਬਕ ਇਹ ਕਾਰਵਾਈ ਕਰਨੀ ਹੀ ਪੈਣੀ ਹੈ, ਜੇ ਨਹੀਂ ਕਰਨਗੇ ਤਾਂ ਇਹ ਪ੍ਰੋਟੈਸਟ ਜਾਰੀ ਰਹੂਗਾ।
ਕੀ ਕਾਰਨ ਹੈ ਸਰ? ਦੇਖੋ, ਵਕੀਲਾਂ ਨੂੰ ਵੀ ਜਿਹੜਾ ਹੈਗਾ ਖੱਜਲ ਖੁਆਰ ਹੋਣਾ ਪੈ ਰਿਹਾ। ਮੈਂ ਕੱਲ੍ਹ ਵੀ ਮੇਰਾ ਇਹੀ ਸਵਾਲ ਸੀਗਾ ਤੇ ਅੱਜ ਵੀ ਇਹੀ ਸਵਾਲ ਰਿਹਾ।
ਦੇਖੋ, ਸਿਰਫ ਇੱਕ ਸਿਆਸੀ ਬੰਦਾ ਹੋਣ ਕਰਕੇ ਇਹ ਕਾਰਵਾਈ ਨਹੀਂ ਕੀਤੀ ਜਾ ਰਹੀ। ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਪੰਜਾਬ ਦੇ ਜਿਹੜੇ ਹਾਲਾਤ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ, ਜਿਹੜੇ ਪਹਿਲਾਂ ਹੀ ਖੈਰ ਬਹੁਤ ਮਾੜੇ ਨੇ, ਇਹ ਹੋਰ ਮਾੜੇ ਹੋ ਜਾਣਗੇ, ਜੋ ਪੰਜਾਬ ਲਈ ਵੀ ਚੰਗੀ ਗੱਲ ਨਹੀਂ। ਜੇ ਇੱਕ ਵਕੀਲ ਨੂੰ ਇਨਸਾਫ ਨਹੀਂ ਮਿਲ ਰਿਹਾ, ਤੁਸੀਂ ਸੋਚੋ ਵੀ ਇੱਕ ਆਮ ਬੰਦੇ ਨੂੰ ਕਿੱਥੋਂ ਇਨਸਾਫ ਮਿਲੂਗਾ, ਜਿਹਨੂੰ ਵਿਚਾਰੇ ਦੇ ਕੋਲ ਕੋਈ ਇਦਾਂ ਦੀ ਕੋਈ ਜਥੇਬੰਦੀ, ਆਰਗੇਨਾਈਜੇਸ਼ਨ ਨਹੀਂ ਹੈ ਉਹਦੇ ਗੱਲ ਰੱਖਣ ਦੇ ਲਈ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।